ਦੇਖੋ, ਜਿੰਨਾ ਕੁ ਪੰਜਾਬ ਦਾ ਨੁਕਸਾਨ ਹੋ ਗਿਆ, ਤਕਰੀਬਨ 20 ਹਜ਼ਾਰ ਕਰੋੜ ਤੋਂ ਉੱਪਰ ਦਾ ਨੁਕਸਾਨ ਹੋ ਗਿਆ। ਉਹਦੇ ਮੁਕਾਬਲੇ ਭਰਪਾਈ ਤਾਂ ਕੁਝ ਵੀ ਨਹੀਂ ਹੋ ਪਾਈ। ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ 20 ਲੱਖ ਬੰਦਾ ਸਿੱਧਾ ਇੰਪੈਕਟ ਪਿਆ ਉਸ 'ਤੇ, 2050 ਪਿੰਡਾਂ ਦੇ ਤਕਰੀਬਨ, ਤੇ ਤਕਰੀਬਨ 1.76 ਹੈਕਟੇਅਰ, ਤਕਰੀਬਨ 4.5 ਪੌਣੇ ਲੱਖ ਕਿੱਲਾ ਜਿਹੜਾ ਹੈ, ਉਹ ਪਾਣੀ ਦੀ ਮਾਰ ਹੇਠ ਆਇਆ ਹੈ। ਤੇ ਹਾਲੇ ਤੱਕ ਜੇ ਆਪਾਂ ਦੇਖੀਏ, ਪੰਜਾਬ ਸਰਕਾਰ ਨੇ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਆ ਫਲੱਡ ਮੈਨੇਜਮੈਂਟ ਦੇ ਨਾਂ ਤੇ, ਕੁਝ ਵੀ ਨਹੀਂ ਹੋਇਆ। ਹਾਲੇ ਤੱਕ ਜਿਹੜਾ 9 ਜੁਲਾਈ 9 ਤਰੀਕ ਤੱਕ ਦਾ, ਜਿਹੜਾ 9 ਸਤੰਬਰ ਤੱਕ ਦਾ ਡਾਟਾ ਹੈ, ਉਹਦੇ ਵਿੱਚ ਅਫੀਸ਼ੀਅਲੀ ਪੰਜਾਬ ਸਰਕਾਰ ਨੇ 71 ਕਰੋੜ ਰੁਪਈਆ ਸਿਰਫ ਜਾਰੀ ਕੀਤਾ ਹੈ ਤੇ 5400 ਲੋਕਾਂ ਨੂੰ ਇਹਨਾਂ ਦੇ ਜਿਹੜੇ ਸ਼ੈਲਟਰ ਹਾਊਸਿਸ ਆ ਉਹਦੇ ਵਿੱਚ ਹੈ ਆਏ, ਜਿਹੜੇ ਇਹਨਾਂ ਨੇ ਕੈਂਪ ਲਗਾਏ ਆ, ਤੇ ਤਕਰੀਬਨ 20,000 ਲੋਕਾਂ ਨੂੰ ਇਹਨਾਂ ਨੇ ਕੱਢਿਆ ਹੈ, ਜਦ ਕਿ 3 ਲੱਖ ਤੇ 98 ਹਜ਼ਾਰ ਲੋਕ ਸਿੱਧੇ ਜਿਹੜੇ ਫਸੇ ਹੋਏ ਸਨ। ਜਿਹੜੇ 20 ਲੱਖ ਦੇ ਵਿੱਚੋਂ 3 ਲੱਖ ਜਿਹੜੇ 98 ਹਜ਼ਾਰ ਲੋਕ ਸੀ, ਉਹ ਪਾਣੀ ਵਿੱਚ ਫਸੇ ਹੋਏ ਸੀਗੇ ਤੇ ਉਹਨਾਂ ਵਿੱਚੋਂ ਸਿਰਫ 20,000 ਬੰਦਾ ਕੱਢਿਆ ਹੈ। ਹਾਂਜੀ, ਤੇ ਇਹਦਾ ਮਤਲਬ ਇਹੀ ਹੈ ਵੀ ਪੰਜਾਬ 'ਚ ਕਿਤੇ ਵੀ ਕਿਸੇ ਵੀ ਥਾਂ ਕੋਈ ਸਰਕਾਰ ਨਹੀਂ ਪਹੁੰਚੀ। ਜਿਹੜੀ ਮਦਦ ਹੋਈ ਹੈ, ਉਹ ਪੰਜਾਬ ਦੇ ਲੋਕਾਂ ਨੇ ਮੁਸ਼ਕਲ ਦੇ ਦੌਰ ਦੇ ਵਿੱਚ ਆਪੋ ਆਪਣੇ ਹੀਲੇ ਵਸੀਲਿਆਂ ਤੋਂ, ਖਾਸ ਕਰ ਗੁਰਦੁਆਰਾ ਸਾਹਿਬ ਤੋਂ ਜਾਂ ਸਾਡੇ ਜਿਹੜੇ ਧਰਮ ਤੋਂ ਸੇਵਾ ਦੀ ਭਾਵਨਾ ਮਿਲੀ ਹੈ, ਉਸ ਭਾਵਨਾ ਤਹਿਤ ਹੀ ਸੇਵਾ ਕੀਤੀ ਹੈ। ਤੇ ਉਹੀ ਜਿਹੜੀ ਮਦਦ ਸੀਗੀ, ਜੇ ਉਹ ਨਾ ਮਿਲਦੀ ਤਾਂ ਮੈਨੂੰ ਲੱਗਦਾ ਪੰਜਾਬ 'ਚ ਬਹੁਤ ਜ਼ਿਆਦਾ ਮਾੜੇ ਹਾਲਾਤ ਹੋਣੇ ਸੀ।